ਬਾਬਾ ਜੀ ਕਿਰਪਾ ਕਰਿਓ, ਕਿਰਤ ਕਮਾਈ ਨੂੰ ਬਰਕਤ ਪਾਇਓ। ਪਰਿਵਾਰ ਦੇ ਮਿਹਰ ਭਰਿਆ ਹੱਥ ਰੱਖਿਓ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅਰੇ ਯਾਰ।
ਉਹ ਵੇਖੋ ਕਿੰਨੀ ਕੰਧ ਜਿਹੜੀ ਆ ਪੂਰੀ ਗਿੱਲੀ ਹੋਈ ਆ, ਉਹ ਵੇਖੋ ਟਾਵਰ ਦੇ ਲਾਗੇ ਸਾਹਮਣੇ। ਹਾਂ, ਇਹ ਹੀ ਆ ਮਾਲ। ਇਹ ਵੀ ਫਿਸ਼।
ਚੌਲਾਂ ਦੀ? ਆਹੋ, ਕਿੱਡਾ ਨਰਮ ਹੈ ਨਾ। ਇਸ ਵੇਲੇ ਜੀ ਰਾਤ ਦਾ ਸਮਾਂ ਹੋ ਗਿਆ, 8 ਵੱਜ ਗਏ ਤੇ ਮੈਂ ਮੌਜੂਦ ਹੋ ਗਿਆ ਬਾਬਾ ਸ਼੍ਰੀ ਦਰਬਾਰ ਟਾਹਲੀ ਸਾਹਿਬ, ਪਿੰਡ ਚੰਦੂ ਨੰਗਲ ਜੋੜੀਆਂ ਖੁਰਦ। ਤੇ ਇਸ ਵੇਲੇ ਸਫਾਈ ਚੱਲ ਰਹੀ ਹੈ ਤੇ ਆਹ ਛੋਟੇ ਛੋਟੇ ਬੱਚੇ ਜਿੰਨੇ ਵੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ। ਇਸ ਵੇਲੇ ਇਹ ਧੂਣਾ ਸਾਹਿਬ ਹੈ ਜੀ ਤੇ ਇੱਥੇ ਸਫਾਈ ਚੱਲ ਰਹੀ ਹੈ ਤੇ ਜਿੰਨੇ ਵੀ ਸੇਵਾ ਤੇ ਲੱਗੇ ਸਾਰੇ, ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਸਿਸਟਮ ਕੀ ਆ, ਸਾਰਾ ਕਾਲਾਪਨ ਪਿਆ ਸੀ ਤੇ ਸਫਾਈ ਚੱਲਣ ਡਈ, ਪਰ ਲਾਈਟ ਦਾ ਪ੍ਰਬੰਧ ਇੱਥੇ ਕੋਈ ਨਹੀਂ ਕੀਤਾ ਅੰਦਰ, ਪਰ ਫਿਰ ਵੀ ਆਪਣੀ ਹਿੰਮਤ ਨਾਲ ਲੱਗੇ ਨੇ। ਤੇ ਇੱਥੇ ਇਸ ਵੇਲੇ ਬਾਬਾ ਚੰਦ ਜੀ ਦੀ ਫੋਟੋ ਪਈ ਆ ਤੇ ਸਫਾਈ ਚੱਲ ਰਹੀ ਹੈ। ਇਸ ਸਾਈਡ ਵੀ ਪੂਰਾ ਪਾਣੀ ਪਾਣੀ ਹੋਇਆ ਵਾ ਥੱਲੇ। ਬਾਹਰਲੀ ਸਾਈਡ ਵੀ ਚੱਲ ਰਿਹਾ। ਕੂਚਾ ਨਹੀਂ ਲਿਆ ਕੋਈ? ਲਿਆ ਦਾ ਵਾ। ਤੇ ਇਸ ਵੇਲੇ ਸਜਾਵਟ ਹੋ ਚੁੱਕੀ ਦੀ, ਤੁਸੀਂ ਦੇਖ ਸਕਦੇ ਹੋ ਪੂਰੀ। ਰਾਤ ਦਾ ਸਮਾਂ ਹੋ ਗਿਆ ਤੇ ਬਾਬੇ ਹੋਣੀ ਬੈਠੇ ਨੇ ਤੇ ਅੰਦਰ ਵੀ ਸਜਾਵਟ ਹੋਏਗੀ, ਉਹ ਕੱਲ੍ਹ ਹੋਏਗੀ। ਤੇ ਅੱਜ ਦੇ ਤੇ ਫਿਲਹਾਲ ਦਿਖਾ ਰਿਹਾ ਤੁਹਾਨੂੰ ਮੈਂ 10 ਤਰੀਕ ਦਾ ਦ੍ਰਿਸ਼, ਜੋ ਕਿ 10 ਤਰੀਕ ਨੂੰ ਇਸ ਵੇਲੇ ਕੀ ਚੱਲ ਰਿਹਾ ਵਾ। ਤੇ ਅੰਦਰ ਦੇ ਸਿਨੇਮੈਟਿਕ ਤੁਹਾਨੂੰ ਦਿਖਾਉਣਾ ਥੋੜ੍ਹੀ ਦੇਰ ਨੂੰ ਜਾ ਕੇ, ਤੇ ਇਸ ਸਾਈਡ ਦਾ ਮੈਂ ਦਿਖਾ ਰਿਹਾ। ਇਸ ਸਾਈਡ ਲੜੀਆਂ ਲੱਗੀਆਂ ਪੂਰੀਆਂ ਤੇ ਇਸ ਸਾਈਡ ਬਰਤਨਾਂ ਦੀ ਸੇਵਾ ਹੋ ਰਹੀ ਆ। ਸਾਈਡ ਬਰਤਨਾਂ ਦੀ ਸੇਵਾ ਹੋ ਰਹੀ ਹੈ ਜੀ ਸਾਰੀ ਪ੍ਰੋਪਰਲੀ। ਤੇ ਇਸ ਸਾਈਡ ਅੰਦਰ ਚੱਲ ਰਿਹਾ ਲੰਗਰ। ਤੇ ਆਹ ਪੂਰਾ ਲੰਗਰ ਦਾ ਹੈਗਾ ਹਾਲ ਜੀ ਸਿਸਟਮ ਇੱਥੋਂ ਦਾ, ਜਿੰਨਾ ਵੀ ਪ੍ਰੋਪਰਲੀ। ਤੇ ਇਸ ਸਾਈਡ ਲੰਗਰ ਚੱਲ ਰਿਹਾ ਹਾਲ ਦੇ ਵਿੱਚ। ਤੇ ਆਹ ਕੁਛ ਸਬਜ਼ੀਆਂ, ਦਾਲ, ਕੁਛ ਪਤਾ ਨਹੀਂ ਕੀ ਕੀ ਬਣਿਆ ਹੈਗਾ ਇੱਥੇ, ਮੈਂ ਦੇਖਦਾ। ਇਹ ਦਾਲ ਹੈ ਇਹਦੇ ਵਿੱਚ, ਇਸ ਸਾਈਡ ਦੁੱਧ ਹੈ ਵਿੱਚ ਇਹਦੇ, ਤੇ ਬਾਕੀ ਹੋਰ ਚੀਜ਼ਾਂ ਹੈਗੀਆਂ।
ਇਸ ਵੇਲੇ ਜੀ ਮੈਂ ਦਰਬਾਰ ਦੇ ਵਿੱਚ ਮੌਜੂਦ ਹੋ ਗਿਆ ਤੇ ਤੁਹਾਨੂੰ ਦਿਖਾ ਰਿਹਾ। ਤੇ ਸੰਗਤਾਂ ਮੱਥਾ ਟੇਕਣ ਆ ਰਹੀਆਂ ਅੱਜ। ਤੇ ਕੱਲ੍ਹ ਦੀ ਤਰੀਕ 'ਚ 11 ਤਰੀਕ ਨੂੰ ਇਹ ਸਾਰਾ ਸਜਾ ਦਿੱਤਾ ਜਾਵੇਗਾ। ਤੇ ਅੱਜ ਦੀ ਤਰੀਕ 'ਚ ਕੁਛ ਇਸ ਤਰ੍ਹਾਂ ਦਾ। ਤੇ ਆ ਵੀ ਜੋਤ ਇਸ ਸਾਈਡ, ਇਹ ਸਾਰਾ ਹੀ ਸਜਾ ਦੇਣਾ ਜੀ 11 ਤਰੀਕ ਨੂੰ। ਜਿੰਨੀਆਂ ਵੀ ਦੀਵਾਰਾਂ ਸਾਰੀਆਂ ਸਜਾ ਦਿੱਤੀਆਂ ਜਾਣਗੀਆਂ 11 ਤਰੀਕ ਨੂੰ। ਹੁਣ 10 ਤਰੀਕ ਦਾ ਦ੍ਰਿਸ਼ ਹੈ ਤੇ ਅੱਜ ਦੇ ਦਿਨ ਸਫਾਈ ਹੋ ਰਹੀ ਹੈ ਇੱਥੇ। ਇਸ ਸਾਈਡ ਪਾਠ ਚੱਲ ਰਹੇ ਜੀ ਤੇ ਸੰਗਤਾਂ ਬੈਠੀਆਂ ਤੇ ਬਾਕੀ ਲੜੀ ਸਰ ਪਾਠ ਚੱਲ ਰਹੇ ਆ।
ਝੂਠੇ ਦਰਬਾਰੇ। ਨਾਨਕਾ ਪ੍ਰਭ ਵੱਡਾ ਹੈ, ਆਪ ਸਾਥ ਸਵਾਰੇ। ਪਉੜੀ। ਪ੍ਰਭ ਬੇਅੰਤ ਕਿਛ ਅੰਤ ਨਾਹਿ, ਸਭ ਤੇ ਕਰਨਾ। ਅਗਮਿ ਅਗੋਚਰ ਸਾਹਿਬ ਆਪ ਕਹਿੰਦੇ, ਆਪ ਜਪ ਸੱਚੇ ਕਰਨਾ, ਤੁਧ ਪਾਵੈ ਸੋ ਸਦਾ। ਨਾਨਕ ਦਾਸ ਨਾਨਕ ਚਰਨੀ ਮਿਲਦਿਆ, ਨਾਨਕ ਪਰਮੇਸ਼ਰ ਜਜਮਾਨ, ਤਿਸੇ ਭੁਖ ਨ ਮੂਲ। ਪਉੜੀ। ਮਨ ਲਸਾ ਗੋਬਿੰਦ ਸੰਗ, ਸੱਚ ਭੋਜਨ ਜੋੜੇ। ਪ੍ਰੀਤ ਲਗੀ ਹਰ ਨਾਮ ਸਿਉ, ਇਹ ਹਸਤੀ ਕੋਰੇ। ਰਾਜ ਮਿਲਤ ਖੁਸ਼ੀਆਂ ਕਣੀ, ਧਿਆਏ ਕੋ ਪੂਰੇ। ਢਾਡੀ ਦਾ।
ਇਸ ਵੇਲੇ ਜੀ ਇਸ ਸਾਈਡ ਸਿੰਘ ਸਹਿਬਾਠੀ ਜਿਹੜੇ ਨੇ, ਜਿੰਨੇ ਵੀ ਆ ਪਾਠ ਕਰਨ ਵਾਲੇ, ਸਾਰੇ ਇਸ ਸਾਈਡ ਵਿਸ਼ਰਾਮ ਕਰ ਰਹੇ ਨੇ। ਕੱਲ੍ਹ ਦੀ ਤਰੀਕ 'ਚ ਇਸ ਸਾਈਡ ਤੇ ਦੀਵਾਨ ਸਜਣਗੇ। ਆ ਪੂਰਾ ਹਾਲ ਪੂਰਾ ਭਰਿਆ ਹੋਵੇਗਾ। ਪਰਲੀ ਸਾਈਡ ਤੇ ਸਾਹਮਣੇ ਸਟੇਜ ਲੱਗੇਗੀ ਜਾਂ ਇਸ ਸਾਈਡ ਤੇ ਲੱਗੇਗੀ, ਮੈਨੂੰ ਨਹੀਂ ਪਤਾ, ਪਰ ਇਸ ਦੀਵਾਨ ਦੇ ਵਿੱਚ ਦੀਵਾਨ ਸਜੇਗਾ ਕੱਲ੍ਹ ਤੇ ਕਵੀਸ਼ਰੀ ਜਥੇ ਗਾਉਣਗੇ ਇੱਥੇ। ਮਤਲਬ ਜਿੰਨੇ ਵੀ ਕਵੀਸ਼ਰੀ ਜਥੇ, ਢਾਡੀ ਜਥੇ ਹੋਣਗੇ, ਇੱਥੇ ਬੋਲਣਗੇ, ਸੰਗਤ ਨੂੰ ਨਿਹਾਲ ਕਰਨਗੇ। ਤੇ ਇਹ ਆ ਜੀ ਨਲਕਾ ਆਪਣਾ, ਇੱਥੋਂ ਬਾਉਲੀ ਸਾਹਿਬ ਦਾ ਜਲ ਇੱਥੋਂ ਲੋਕੀ ਲੈ ਕੇ ਜਾਂਦੇ ਨੇ, ਜਿੰਨੀ ਵੀ ਸੰਗਤ ਆਉਂਦੀ ਆ। ਤੇ ਉਸ ਸਾਈਡ ਚੱਲ ਰਿਹਾ ਲੰਗਰ ਤੇ ਆ ਸਾਰੀਆਂ ਸੰਗਤਾਂ ਸੇਵਾ ਵਾਲੀਆਂ। ਇਸ ਸਾਈਡ ਜਿੰਨੀਆਂ ਵੀ ਆ, ਸਾਰੀਆਂ ਸੰਗਤਾਂ ਸੇਵਾ ਕਰਨ ਵਾਲੀਆਂ ਨੇ ਜਿੰਨੀਆਂ ਵੀ। ਤੇ ਇਸ ਸਾਈਡ ਚੱਲ ਰਿਹਾ ਲੰਗਰ। ਇਸ ਵੇਲੇ ਜੀ ਸਰਗੂ ਆ ਗਿਆ ਤੇ ਇਸ ਵੇਲੇ ਅਸੀਂ ਸਫਾਈ ਕਰ ਰਹੇ ਹਾਂ ਇਸ ਦਰਬਾਰ ਦੀ, ਜਿੱਥੇ ਮਹਾਰਾਜ ਜੀ ਦੀ ਮੂਰਤੀ ਸਥਾਪਿਤ ਆ। ਹੁਣ ਇਸ ਵੇਲੇ ਅੱਜ ਦੇ ਦਿਨ ਅਸੀਂ ਸਾਰੇ ਸ਼ੀਸ਼ੇ ਸਾਫ਼ ਕਰਾਂਗੇ ਪ੍ਰੋਪਰਲੀ, ਜਿੰਨੇ ਵੀ ਸਾਰੇ ਹੈਗੇ ਸ਼ੀਸ਼ੇ, ਤੇ ਜਿੰਨਾ ਵੀ ਸਮਾਨ ਅਸੀਂ ਸਾਰਾ ਬਾਹਰ ਕੱਢਤਾ, ਇਸ ਸਾਈਡ ਰੱਖਤਾ ਗੋਲਕ ਦੇ ਉੱਤੇ। ਇਸ ਵੇਲੇ ਆਂਟੀ ਮੌਜੂਦ ਨੇ ਤੇ ਸ਼ਮੀਤ ਤੇ ਭਾਜੀ। ਹੁਣ ਅਸੀਂ ਇੱਥੋਂ ਦੀ ਸਫਾਈ ਕਰਾਂਗੇ ਅੰਦਰ ਦੀ।
ਇਸ ਵੇਲੇ ਜੀ ਅਸੀਂ ਸਾਰੇ ਸ਼ੀਸ਼ੇ ਤਕਰੀਬਨ ਤਕਰੀਬਨ ਸਾਫ਼ ਕਰਤੇ, ਉਤਲੇ ਹਰੇ ਵਾਲੇ ਵੀ ਤੇ ਆਹ ਸਾਈਡਾਂ ਵੀ ਸਾਰੇ ਤਕਰੀਬਨ ਹੀ। ਇਸ ਵੇਲੇ ਜੀ ਸਫਾਈ ਅਸੀਂ ਸਾਰੀ ਕਰਤੀ। ਹੁਣ ਜਿੰਨੇ ਵੀ ਆਹ ਮਹਾਰਾਜ ਦੇ ਹੈਗੇ ਨੇ, ਸਫਾਈ ਅੰਦਰ ਦੀ ਸਾਰੀ ਕਰ ਦਿੱਤੀ ਗਈ, ਸ਼ੀਸ਼ੇ ਵੀ ਸਾਫ਼ ਕਰ ਦਿੱਤੇ ਗਏ, ਉੱਪਰ ਵਾਲੇ ਸ਼ੀਸ਼ੇ ਵੀ ਸਾਫ਼ ਕਰ ਦਿੱਤੇ ਗਏ। ਤੇ ਹੁਣ ਬਾਕੀ ਜਿੰਨਾ ਵੀ ਇੱਥੋਂ ਦਾ ਹੈਗਾ ਵਾ ਮਹਾਰਾਜ ਜੀ ਦਾ ਸਮਾਨ, ਉਹ ਸਾਰਾ ਅਸੀਂ ਸਾਫ਼ ਕਰਕੇ ਰੱਖਾਂਗੇ। ਤੇ ਇਸ ਵੇਲੇ ਭਾਬੀ ਜੀ ਮੌਜੂਦ ਹੋ ਗਏ ਆ ਸੇਵਾ ਕਰਕੇ ਬਰਤਨਾਂ ਦੀ ਕਾਫੀ, ਤੇ ਵੀ ਇਸ ਵੇਲੇ ਇੱਥੇ ਆਏ ਆ। ਤੇ ਅਸੀਂ ਇੱਥੇ ਲੱਗੇ ਆ ਤਕਰੀਬਨ ਹੀ 8:30 ਵਜੇ ਤੋਂ, ਤੇ ਇਸ ਵੇਲੇ 10 ਵਜ ਚੱਲੇ, 10 ਵਜ ਚੱਲੇ ਨਾ, ਤਕਰੀਬਨ 10 ਵਜ ਚੱਲੇ ਆ ਨਾ। ਇਸ ਵੇਲੇ ਸਾਰੀਆਂ ਕੰਧਾਂ ਵੀ ਸਾਰੀਆਂ, ਜਿੰਨੇ ਬੱਚੇ ਹੈਗੇ ਆ, ਸਾਰੀਆਂ ਕੰਧਾਂ ਉਹਨਾਂ ਨੇ ਸਾਫ਼ ਕਰਤੀਆਂ ਆਸੇ ਪਾਸੇ ਤਕਰੀਬਨ ਸਰਫ ਸਾਬਣ ਮਾਰ ਕੇ ਟੋਟਲੀ। ਤੇ ਆਹ ਮੁੰਡੇ ਸਾਰੇ ਸੇਵਾ ਕਰ ਰਹੇ ਜਿੰਨੇ ਵੀ ਸਾਰੇ, ਤੇ ਬੜਾ ਵਧੀਆ ਇਹਨਾਂ ਦਾ ਕੰਮ ਹੈ। ਆ ਰਹਿ ਗਈ, ਆਵੇ ਆਵੇ, ਆ ਸਾਰਾ ਗਿੱਲਾ ਹੈ। ਤੇ ਇਸ ਸਾਈਡ ਸਾਰੇ ਬੱਚੇ ਲੱਗੇ ਤਾਂ ਅਸੀਂ ਫਲੋਰ ਵੀ ਸਾਫ਼ ਕਰਾਂਗੇ, ਇੱਥੇ ਸਾਰੀ ਤਿਲਕਣ ਹੋਈ ਦੀ ਆ। ਇਸ ਵੇਲੇ ਆਯੂਸ਼ ਮੇਰੇ ਨਾਲ ਆ ਤੇ ਆਹ ਵੇਖ ਲਓ ਤੁਸੀਂ ਅਖਬਾਰਾਂ ਇੰਨੀਆਂ ਨੇ, ਸਾਰਿਆਂ ਨੇ ਸ਼ੀਸ਼ੇ ਸਾਫ਼ ਕੀਤੇ ਅਸੀਂ। ਤੇ ਇਸ ਵੇਲੇ ਅਸੀਂ ਸਮਾਨ ਰੱਖ ਰਹੇ ਹਾਂ ਸਾਫ਼ ਕਰਕੇ ਸਾਰਾ। ਬਾਕੀ ਸਾਰਾ ਅਸੀਂ ਕਲੀਨ ਕਰਤਾ, ਧੋਤਾ, ਬਿਲਕੁਲ ਹੀ ਵਧੀਆ ਸਾਫ਼ ਹੋ ਗਿਆ। ਇਸ ਵੇਲੇ ਜੀ ਸਫਾਈ ਪ੍ਰੋਪਰ ਹੋ ਚੁੱਕੀ ਆ ਤੇ ਅਸੀਂ ਫਲੋਰ ਵੀ ਸਾਫ਼ ਕਰਤਾ ਥੱਲੋਂ ਤੇ ਆ ਵੀ ਸਾਰਾ ਪ੍ਰੋਪਰਲੀ ਸਾਫ਼ ਕਰਤਾ ਅੱਜ ਦੀ ਡੇਟ 'ਚ, ਤੇ ਅੰਦਰ ਵੀ ਸਾਰਾ ਸਾਫ਼ ਕਰਤਾ। ਬਾਕੀ ਸ਼ੀਸ਼ੇ ਵੀ ਸਾਰੇ ਸਾਫ਼ ਕਰਤੇ। ਅੱਜ ਦੀ ਦਿਹਾੜੀ 'ਚ ਜਿਹੜੀ ਸਫਾਈ ਹੋਣੀ ਹੋ ਗਈ, ਬਾਕੀ ਕੱਲ੍ਹ ਦੇਖਾਂਗੇ। ਔਰ ਕੱਲ੍ਹ ਹੋਏਗੀ ਇੱਥੇ ਸਜਾਵਟ, ਸਜਾਵਟ ਦੇ ਵੀ ਕੋਈ ਸਿਨੇਮੈਟਿਕ ਹੋਣਗੇ, ਦਿਖਾਵਾਂਗੇ ਤੁਹਾਨੂੰ। ਤੇ ਇਸ ਵੇਲੇ ਕੁਝ ਲੁੱਕ ਇਸ ਤਰ੍ਹਾਂ ਦਾ ਜਿਹੜਾ ਕਿ ਇਹ ਤੁਹਾਨੂੰ ਦਿਖਾ ਰਿਹਾ 10 ਤਰੀਕ ਦੇ ਦਿਨ ਦਾ, ਇਹ ਸਜਾਵਟ ਨਹੀਂ ਹੋਈ ਹੈਗੀ। ਜਦੋਂ ਸਜਾਵਟ ਹੋਏਗੀ ਤੇ ਇਹਦੇ ਤੁਹਾਨੂੰ ਵੱਖਰੇ ਸ਼ਾਟ ਦਿਆਂਗਾ। ਤੇ ਉਸ ਸਜਾਵਟ ਨੂੰ ਵੇਖਣ ਲਈ ਤੁਸੀਂ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਲਿਓ। ਤੇ ਬਾਕੀ ਤੁਸੀਂ ਦੱਸਾਂਗੇ, ਹੋਰ ਸਿਨੇਮੈਟਿਕ ਹੋਣਗੇ। ਤੇ ਬਾਕੀ ਇਸ ਵੇਲੇ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾ ਦਿੰਦਾ ਮੈਂ। ਇਸ ਵੇਲੇ ਕੁਝ ਲੁੱਕ ਇਸ ਤਰ੍ਹਾਂ ਦਾ। ਇਸ ਸਾਈਡ ਤੇ ਇਸ ਸਾਈਡ। ਤੇ ਇਸ ਵੇਲੇ ਸਾਡੀ ਵਾਪਸੀ ਹੋ ਚੁੱਕੀ ਆ ਤੇ ਅਸੀਂ ਜਾ ਰਹੇ ਹਾਂ ਵਾਪਸੀ। ਤੇ ਕੱਲ੍ਹ 11 ਤਰੀਕ ਨੂੰ ਮਿਲਾਂਗੇ ਫਿਰ, ਤੇ ਬਾਕੀ ਮਿਲਾਂਗੇ ਫਿਰ ਦੁਬਾਰਾ ਤੁਹਾਨੂੰ। ਤੇ ਇਸ ਵੇਲੇ ਅਸੀਂ ਇੱਥੋਂ ਆ ਤੇ ਅੱਜ ਦਾ ਵਲੌਗ ਇੱਥੋਂ ਤੱਕ ਹੀ।